ਜ਼ਿਲ੍ਹਾ ਨਵਾਂਸ਼ਹਿਰ ਦੇ ਕਸਬਾ ਬੰਗਾ ਵਿੱਚ ਉਸ ਵੇਲੇ ਮੰਦਭਾਗੀ ਖਬਰ ਸਾਹਮਣੇ ਆਈ, ਜਦੋਂ ਮੁਕੰਦਪੁਰ ਰੋਡ ਬੰਗਾ ਦੇ ਬਜਾਜ ਪੈਲੇਸ ਵਿਖੇ ਇੱਕ ਐਨ ਆਰ I Vipan Salan, ਜੋ ਪਿਛਲੇ ਚਾਰ ਪੰਜ ਮਹੀਨੇ ਪਹਿਲਾਂ ਅਮਰੀਕਾ ਤੋਂ ਵਿਆਹ ਦੇ ਬੰਧਨ ਵਿੱਚ ਬੰਧਣ ਲਈ ਆਪਣੇ ਜੱਦੀ ਸ਼ਹਿਰ ਬੰਗਾ ਪਹੁੰਚਿਆ ਸੀ, ਬਹੁਤ ਹੀ ਖੁਸ਼ੀ ਤੇ ਮਲਾਰ ਨਾਲ ਪਰਿਵਾਰ ਵੱਲੋਂ ਅੱਜ ਉਸ ਦਾ ਵਿਆਹ ਬਜਾਜ ਪੈਲੇਸ ਬੰਗਾ ਵਿਖੇ ਰੱਖਿਆ ਗਿਆ। ਉਸ ਸਮੇਂ ਬਹੁਤ ਹੀ ਮੰਦਭਾਗੀ ਦੁਖਦਾਈ ਭਾਣਾ ਵਾਪਰਿਆ, ਜਦੋਂ ਲਾੜੇ ਦੀ ਫੇਰਿਆਂ ਉਪਰੰਤ heart attack ਆਉਣ ਤੇ ਮੈਰਿਜ ਪੈਲੇਸ ਤੋਂ ਹਸਪਤਾਲ ਲਿਜਾਂਦੇ ਸਮੇਂ ਰਾਸਤੇ ਵਿੱਚ ਦੁਖਦਾਈ ਮੌਤ ਹੋ ਗਈ। ਜਾਣਕਾਰੀ ਅਨੁਸਾਰ ਵਿਪਨ ਸਲਨ ਦੀ ਉਮਰ ਕਰੀਬ ਅਠੱਤੀ ਸਾਲ ਸੀ ਅਤੇ ਉਹਨਾਂ ਦੇ ਪਿਤਾ ਮੋਹਨ ਲਾਲ ਬੈਂਕ ਵਿੱਚੋਂ ਅਫਸਰ ਰਿਟਾਇਰ ਹੋਏ ਹਨ। ਮੌਕੇ ਤੇ ਹਾਲਾਤਾਂ ਅਨੁਸਾਰ ਪਰਿਵਾਰਕ ਮੈਂਬਰਾਂ ਦਾ ਇਸ ਦੁੱਖ ਦੀ ਘੜੀ ਵਿੱਚ ਬਹੁਤ ਬੁਰਾ ਹਾਲ ਸੀ। ਮਾਤਾ ਦੀ ਹਾਲਤ ਹਾਲਤ ਵਿਗੜਨ ਕਾਰਨ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ।
ਉੱਥੇ ਗਏ ਅਸੀਂ ਤਾਂ ਇੱਥੇ ਬੈਠੇ ਹਾਂ, ਉੱਥੇ ਕਹਿੰਦੇ ਮੇਰੇ ਹਾਰਟ ਵਿੱਚ ਹੈ ਥੋੜੀ ਜਿਹੀ ਮੈਂ ਇੱਦਾਂ ਹੋ ਰਿਹਾ, ਕਹਿੰਦਾ ਕੋਈ ਨਾ ਕੁਛ।
ਅੱਛਾ ਜੀ।
ਉੱਥੇ ਡਾਕਟਰ ਆ ਗਏ ਇੱਕ ਤਾਂ ਡਾਕਟਰ ਮੈਨੂੰ ਵਿਆਹ ਵਿੱਚ ਵੀ ਕਹੀ ਆਇਆ ਸੀ ਤੇ ਉਹਨੇ ਚੈੱਕਅਪ ਕੀਤਾ, ਕਹਿੰਦੇ ਵੈਸੇ ਏਦਾਂ ਹੀ ਤਾਂ ਗੱਲ ਲਿਖੀ, ਕੀ ਗੱਲ ਹੈ? ਕਹਿੰਦਾ ਡੀਜੇ ਬੰਦ ਕਰਾ ਦਿਓ।
ਅੱਛਾ ਜੀ।
ਕੱਲ ਜਿਹੜੀ ਗੱਲ ਕਹਿੰਦਾ ਡੈਡੀ ਡੀਜੇ ਬੰਦ ਕਰਾ ਦਿਓ, ਮੈਨੂੰ ਕਹਿੰਦਾ ਘਬਰਾਹਟ ਬਹੁਤ ਹੁੰਦੀ ਹੈ। ਇਹ ਡੀਜੇ ਵਾਲੇ ਨੇ ਕਿਹਾ ਭਾਈ ਬੰਦ ਕਰ ਦੇ ਥੋੜਾ ਟਾਈਮ। ਉਹ ਜਿੱਦਾਂ ਪਤਾ ਹੀ ਤੁਹਾਨੂੰ ਡੀਜੇ ਕਰਦੇ ਹੁੰਦੇ, ਥੋੜਾ ਸਮਾਂ ਹੀ ਬੰਦ ਕਰਕੇ ਫਿਰ ਚਾਲੂ ਕਰਤਾ। ਸਾਨੂੰ ਦੁਬਾਰਾ ਇਹ ਹੋਇਆ ਤਾਂ ਬਸ ਉਹ ਬਹੁਤ ਜ਼ਿਆਦਾ ਔਖਾ ਸੀ। ਕਹਿੰਦੇ ਅਸੀਂ ਤਾਂ ਦੁੱਧ ਤੇ ਏਦਾਂ ਬੈਠੇ ਸੀ ਤੇ ਸਾਨੂੰ ਉੱਥੋਂ ਸੁਣਿਆ ਭੇਜਿਆ, ਕਹਿੰਦਾ ਡੈਡੀ, ਕਹਿੰਦੇ ਡੈਡੀ ਨੂੰ ਕਹੋ, ਕਹਿੰਦਾ ਬੰਦ ਕਰਾ ਦਾਂ।
ਹਾਂਜੀ।
ਮੈਂ ਕਿਹਾ ਬੰਦ ਵਾ, ਉਹ ਬੰਦ ਕਰਤਾ। ਬਹੁਤ ਧੰਨਵਾਦੀ ਹਾਂ ਅਸੀਂ ਜਿਹੜੇ ਸੱਜਣ ਮਿੱਤਰ ਆਏ ਸਾਰੇ।
ਆਨੰਦ ਕਾਰਜ ਹੋ ਚੁੱਕੇ ਸੀ ਜੀ?
ਬੰਦ ਕਰਤਾ, ਹੋ ਗਿਆ, ਸਾਰਾ ਕੁਝ ਹੋ ਗਿਆ ਸੀ।
ਅੱਛਾ ਜੀ।
ਜੈ ਮਾਲਾ ਹੋ ਰਹੀ ਸੀ ਉਦੋਂ।
ਅੱਛਾ ਜੀ।
ਮੈਨੂੰ ਕਹਿੰਦਾ ਡੈਡੀ ਅਹ ਜੈ ਮਾਲਾ ਤੇ ਇਕੱਠੇ ਆਇਓ ਤੁਸੀਂ। ਮੈਂ ਕੋਈ ਨਹੀਂ, ਮੈਂ ਕੀ ਕਰਨ ਦਾ ਜੈ ਮਾਲਾ ਤੁਸੀਂ ਕਰਾ ਲਓ, ਅਸੀਂ ਨਾਲੇ ਖੜੇ ਇੱਥੇ।
ਅਮਰ
ਤੇ ਪਹਿਲੋਂ ਵੀ ਕੋਈ ਸਿਹਤ ਖਰਾਬ ਸੀ ਕਿ ਪਹਿਲੋਂ ਠੀਕ ਸੀਗੇ ਬਿਲਕੁਲ?
ਨਹੀਂ, ਸਿਹਤ ਨਹੀਂ ਇੰਨੀ ਖਰਾਬ ਸੀ, ਮਾੜਾ ਮੋਟਾ ਕਦੇ ਅਹ, ਕਹਿ ਸਕਦੇ ਹਾਂ ਐਂਟੀ ਡਾਈਜੈਸਟ ਵਗੈਰਾ ਇਹ ਇੱਦਾਂ ਇੱਕ ਵਾਰ ਦੋ ਵਾਰੀ ਹੋ ਚੁੱਕੀ ਹੈ।
ਅੱਛਾ ਜੀ। ਤੇ ਇਹ ਅਚਾਨਕ ਹੀ ਹੋ ਗਿਆ ਜੀ?
ਇਹ ਅਚਾਨਕ।
ਅਮਰੀਕਾ ਤੋਂ ਕਦੋਂ ਕੁ ਆਏ ਜੀ?
ਅਮਰੀਕਾ ਤੋਂ ਹੀ ਦੋ ਫਰਵਰੀ ਨੂੰ ਆਏ।
ਅੱਛਾ। ਤੇ ਬੇਟੀ ਜਿਹਦੇ ਨਾਲ ਮੈਰਿਜ ਸੀ ਉਹ ਕਿੱਥੋਂ?
ਬੇਟੀ ਉਹ ਉੱਥੇ ਹੀ ਹੈ ਜੀ, ਉਹ ਉਹ
ਬਹੁਤ ਦੁੱਖ ਦਾ ਹੀ ਭਾਣਾ ਹੈ ਜੀ। ਸਾਡਾ ਮੀਡੀਆ ਵੀ ਇਸ ਗੱਲ ਦੀ ਬੜਾ ਤੁਹਾਡਾ ਦੁੱਖ ਦਾ ਪ੍ਰਗਟਾਵਾ ਕਰਦਾ। ਸੰਸਕਾਰ ਰਸਮਾਂ ਜਿਹੜੀ ਨੇ ਉਹ ਕਰਨੀਆਂ ਪੈਣੀਆਂ, ਕਦੋਂ ਸੰਸਕਾਰ ਵਗੈਰਾ?
ਸੰਸਕਾਰ
ਹਾਂਜੀ ਕੌਸ਼ਲ ਸਾਹਿਬ, ਬਹੁਤ ਮਾੜੀ ਗੱਲ ਹੋਈ ਆ, ਇੱਥੇ ਅਸੀਂ ਪੁੱਜੇ ਹਾਂ, ਕੀ ਕਹਿਣਾ ਚਾਹੁੰਦੇ ਜੀ?
ਇਹ ਸਾਰਾ ਬ- ਬੇਟਾ ਹੀ ਸੀ ਜੀ ਵਿਪਨ ਸਲਨ, ਸਾਡੇ ਪੁਰਾਣੇ ਸਾਥੀ ਮੋਹਨ ਲਾਲ ਜੀ, ਜਿਹੜੇ ਮੋਹਨ ਲਾਲ ਜੀ ਔਰ ਸ਼ਿੰਦੋਈ ਜਿਹੜੇ ਪੰਜਾਬ ਨੈਸ਼ਨਲ ਬੈਂਕ ਤੋਂ ਰਿਟਾਇਰ ਹੋਏ ਆ, ਉਹਨਾਂ ਦਾ ਬੇਟਾ ਸੀ। ਔਰ ਹੁਣੇ ਇਹ ਥੋੜ੍ਹੇ ਦਿਨ ਪਹਿਲੇ ਮੈਰਿਜ ਕਰਵਾਉਣ ਲਈ ਯੂ ਐਸ ਤੋਂ ਸਪੈਸ਼ਲ ਆਇਆ ਔਰ ਕੱਲ੍ਹ ਮੈਰਿਜ ਸੀ। ਅਸੀਂ ਵੀ ਸਾਰੇ ਉੱਥੇ ਇਕੱਠੇ ਹੋਏ ਹੋਏ ਸੀ ਔਰ ਅਚਾਨਕ ਉਹਨੂੰ ਘਬਰਾਹਟ ਹੋਈ, ਜੈਮਾਲਾ ਤੋਂ ਇੱਕਦਮ ਬਾਅਦ ਉਹ ਡਿੱਗ ਗਿਆ ਸੋਫੇ 'ਤੇ। ਉਹਦੇ ਅਸੀਂ ਸਾਰਿਆਂ ਨੇ ਕੋਸ਼ਿਸ਼ ਕੀਤੀ ਉਹਨਾਂ ਨੂੰ ਰਾਏ ਹਸਪੀਟਲ ਲਿਜਾਣ ਦੀ, ਮਗਰ ਰਸਤੇ 'ਚ ਹੀ ਉਹ ਕੋਲੈਪਸ ਕਰ ਗਏ।
ਅੱਛਾ ਜੀ।
ਤੇ ਕੀ ਨਾਮ ਕੀ ਸੀ ਲੜਕੇ ਦਾ?
ਪਰ ਲੜਕੇ ਨਾਲ ਸੀ ਜੀ ਵਿਪਨ ਸਲਨ, ਪਿਆਰ ਨਾਲ ਉਹਨੂੰ ਵਿੱਕੀ ਕਹਿੰਦੇ ਸੀ ਸਾਰੇ ਹੀ। ਬਹੁਤ ਵਧੀਆ ਸੁਭਾਅ ਸੀ ਉਹਨਾਂ ਦਾ, ਸਾਰੇ ਨੇ ਬੜੇ ਪਿਆਰ ਨਾਲ ਰਹਿੰਦੇ ਸੀ। ਔਰ ਪਰਮ ਪਿਤਾ ਪਰਮਾਤਮਾ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ, ਜਿਹੜਾ ਇੱਕਦਮ ਉਹਨਾਂ ਦਾ ਬੜਾ ਵੱਡਾ ਹਾਦਸਾ ਵਰਤ ਗਿਆ।
ਕਿੰਨਾ ਕੁ ਟਾਈਮ
ਸਾਰੇ ਸ਼ਹਿਰ ਵਾਸੀ, ਸਾਰੇ ਰਿਸ਼ਤੇਦਾਰ, ਸਾਰੇ ਸਾਥੀ ਬੜੇ ਸਦਮੇ 'ਚ ਹੈਗੇ ਆ। ਪਰ ਮੈਂ ਇਹੀ- ਮੇਰੀ ਤਾਂ ਇਹੀ ਅਰਦਾਸ ਹੈ ਪਰਮ ਪਿਤਾ ਪਰਮਾਤਮਾ ਅੱਗੇ ਕਿ ਇਹਨਾਂ ਸਾਰਿਆਂ ਨੂੰ ਇਹ ਇੰਨਾ ਬ- ਮਾੜਾ ਭਾਣਾ ਵਰਤਣ ਦੀ, ਬ- ਸਹਿਣ ਕਰਨ ਦੀ ਸ਼ਕਤੀ ਦੇਵੇ।
ਕਿੱਥੇ ਭਾਣਾ ਵਰਤਿਆ ਜੀ ਇਹ?
ਇਹ ਬਜਾਜ ਪੈਲਸ ਜੀ, ਬਜਾਜ ਪੈਲਸ, ਮੁਕੰਦਪੁਰ ਰੋਡ, ਬੰਗਾ ਜੀ।
ਅੱਛਾ ਜੀ, ਇਹ ਲੜਕੀ ਕਿਹੜੇ ਕਿਹੜੇ ਪਿੰਡ ਤੋਂ?
ਲੜਕੀ ਕਰਨਾਣੇ ਪਿੰਡ ਦੀ ਸੀ ਜੀ। ਹਾਂਜੀ, ਹਾਂ, ਸਵੇਰੇ ਫ- ਫ- ਮੰਗਲ ਫੇਰੇ ਹੋਏ ਆ ਸ- ਰਾਜਾ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਔਰ ਉਹਦੇ ਬਾਅਦ ਅ, ਪੈਲਸ ਚ ਆਏ ਆ ਸਾਰੇ।
ਅੱਛਾ ਜੀ। ਕਿੰਨੇ ਕੁ ਵਜੇ ਦੀ ਹੈਗੀ ਜੀ ਬ- ਅੱਛਾ ਜੀ।
ਇਹ ਸਾਢੇ ਕੁ ਤਿੰਨ ਵਜੇ ਦਾ ਵਾਕਿਆ ਜੀ ਸਾਢੇ, ਹਾਂਜੀ।
ਲੜਕੇ ਦੀ ਏਜ ਕਿੰਨੀ?
ਲੜਕੇ ਦੇ ਲਗਭਗ ਪੈਂਤੀ ਕੁ ਸਾਲ ਦੇ ਕਰੀਬ ਸੀ।
ਅੱਛਾ।
ਤੇ ਕਿੰਨਾ ਟਾਈਮ ਪਹਿਲਾਂ ਵਿਦੇਸ਼ ਤੋਂ ਆਏ?
ਇਹ ਦੋ ਕੁ ਮਹੀਨੇ ਪਹਿਲੇ ਆਏ ਜੀ ਵਿਦੇਸ਼ ਤੋਂ।
ਸ਼ਾਦੀ ਕਰਵਾਉਣ ਲਈ ਆਏ ਸੀ?
ਸ਼ਾਦੀ ਕਰਵਾਉਣ ਲਈ, ਹਾਂਜੀ।